ਬਾਪੂ ਜਦੋਂ ਆਏ ਸੀ, ਐਡਾ ਹਦਵਾਣਾ ਸੀ ਬਾਪੂ ਕੋਲੇ ਫੜਿਆ ਹੋਇਆ। ਸਾਨੂੰ ਫੋਨ ਆਉਂਦਾ, ਵੀਡੀਓ ਆਉਂਦੀ ਆ, ਪਟਿਆਲੇ ਤੋਂ ਦੂਖ ਨਿਵਾਰਨ ਸਾਹਿਬ ਦੇ ਬਾਹਰ ਪਿਆ। ਕਹਿੰਦੇ ਕਿ ਬਜ਼ੁਰਗ ਪਿਆ, ਉਹਦੇ ਲੱਤ 'ਚ ਕੀੜੇ ਪਏ ਹੋਏ।
ਪਟਿਆਲਾ ਸ਼ਹਿਰ ਦੁੱਖ ਨਿਵਾਰਨ ਸਾਹਿਬ ਗੁਰਦੁਆਰਾ ਸਾਹਿਬ ਦੇ ਪਿੱਛੇ ਇੱਕ ਬਾਪੂ ਜੀ ਲਗਾਤਾਰ ਇੱਕ ਸਾਲ ਤੋਂ ਇਹ ਕੂੜੇ ਦੇ ਢੇਰ ਉੱਪਰ ਰਹਿ ਰਹੇ ਹਨ। ਬਹੁਤ ਮਾੜੀ ਹਾਲਤ ਹੈ, ਲੱਤ ਦੇ ਵਿੱਚ ਕੀੜੇ ਪਏ ਹਨ ਇਹਨਾਂ ਦੇ।
ਜਦੋਂ ਵੀਡੀਓ ਦੇਖੀ, ਅਸੀਂ ਕਿਹਾ ਤਾਂ ਬਾਪੂ ਮੰਗਾ ਹੀ ਆ। ਪੈਰ ਦੀ ਉਂਗਲ ਇੱਕ ਖਾ ਕੇ ਕੀੜੇ ਖਤਮ ਕਰਕੇ। ਹੁਣ ਬਾਪੂ ਜੀ ਬਿਲਕੁਲ ਠੀਕ ਨੇ। ਬਾਪੂ ਆਪਦੇ ਘਰੇ ਜਾਣਾ ਚਾਹੁੰਦਾ, ਆਪਣੇ ਭਰਾਵਾਂ ਕੋਲੇ। ਬਾਪੂ ਦਾ ਨਾਂ ਹੈਗਾ ਮਨਜੀਤ ਸਿੰਘ ਮੰਗਾ, ਤੇ ਬਾਪੂ ਜੀ ਨਾ ਸਾਨੂੰ ਪਹਿਲਾਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਸ਼ੁਰੂਆਤ 'ਚ ਸਾਨੂੰ ਮਿਲੇ ਜਲੰਧਰ ਤੋਂ, ਜਲੰਧਰ ਦੇ ਕੋਲ ਨਾਲ ਪਿੰਡ ਆ ਜਮਸ਼ੇਰ, ਪਿੰਡ ਤੋਂ ਮਿਲੇ ਸੀ ਬਾਪੂ ਜੀ। ਉੱਥੇ ਖੇਤ ਦੇ ਵਿੱਚ ਹੀ ਵੱਟ ਵੱਟ ਦੇ ਉੱਤੇ ਸੌਂਦੇ ਸੀ। ਕਈ ਮਹੀਨੇ ਹੋ ਗਏ, ਸਾਲ ਹੀ ਹੋ ਗਏ ਸੀ। ਬਾਪੂ ਦੀ ਹਾਲਤ ਬਹੁਤ ਖਰਾਬ ਸੀ। ਦੀਪ ਸਰਪੰਚ ਹੁਣੀ ਹੁੰਦੇ ਸੀ, ਵੀਰ ਹੁਣੀ ਉਦੋਂ ਜਮਸ਼ੇਰ ਤੋਂ, ਉਹ ਛੱਡ ਕੇ ਗਏ ਸਾਡੇ ਕੋਲੇ ਬਾਪੂ ਜੀ ਨੂੰ। ਬਾਪੂ ਜਦੋਂ ਆਏ ਸੀ, ਐਡਾ ਹਦਵਾਣਾ ਸੀ ਬਾਪੂ ਕੋਲੇ ਫੜਿਆ ਹੋਇਆ। ਬਾਪੂ ਦੇ ਕੱਪੜੇ, ਹਾਲਾਤ, ਫੋਟੋਆਂ ਦੇਖ ਸਕਦੇ ਹੋ ਤੁਸੀਂ ਉਦੋਂ ਦੀਆਂ। ਚਲੋ ਬਾਪੂ ਜੀ ਸਾਡੇ ਕੋਲ ਰਹੇ। ਉਦੋਂ ਅਸੀਂ ਬਾਰਨ ਹਾੜੇ ਖੇਤਾਂ ਦੇ ਵਿੱਚ ਹੀ ਰਹਿੰਦੇ ਸੀ, ਨਾ ਕੋਈ ਕੰਧ ਸੀ ਨਾ ਕੋਈ ਛੱਤ ਸੀ, ਟੈਂਟ ਲਾ ਕੇ, ਤੰਬੂ ਤਰਪਾਲਾਂ ਲਾ ਕੇ ਰਹਿੰਦੇ ਸੀ ਅਸੀਂ। ਤੇ ਬਾਪੂ ਕਰੀਬ ਡੇਢ ਕੁ ਸਾਲ ਸਾਡੇ ਕੋਲ ਰਹੇ ਤੇ ਬਾਪੂ ਜੀ ਉੱਥੋਂ ਖੇਤੋਂ ਰਾਤ ਨੂੰ ਬਾਰਨ ਹਾੜਿਓਂ ਨਿਕਲ ਕੇ ਭੱਜ ਕੇ ਚਲੇ ਗਏ, ਲੱਭੇ ਨਹੀਂ ਸਾਨੂੰ ਮੁੜ ਕੇ। ਫਿਰ ਸਮਾਂ ਬੀਤਦਾ ਗਿਆ। ਬਾਪੂ ਜੀ ਸਾਨੂੰ ਸਤਾਰਾਂ 'ਚ ਮਿਲੇ ਸੀ, ਉੱਨੀ 'ਚ ਬਾਪੂ ਜਾਣੀ ਕਿ ਚਲੇ ਗਏ। ਅਸੀਂ ਫਿਰ ਉੱਨੀ ਦੇ ਐਂਡ 'ਚ ਇੱਥੇ ਸ਼ਿਫਟ ਹੋਏ ਹਾਂ। ਉਸ ਤੋਂ ਬਾਅਦ ਜੀ ਵੀਹ ਆ ਗਿਆ, ਇੱਕੀ ਆ ਗਿਆ, ਬਾਈ ਸਾਨੂੰ ਫੋਨ ਆਉਂਦਾ, ਵੀਡੀਓ ਆਉਂਦੀ ਆ, ਪਟਿਆਲੇ ਤੋਂ ਦੂਖ ਨਿਵਾਰਨ ਸਾਹਿਬ ਦੇ ਬਾਹਰ ਪਿਆ। ਕਹਿੰਦੇ ਕਿ ਬਜ਼ੁਰਗ ਪਿਆ, ਉਹਦੇ ਲੱਤ 'ਚ ਕੀੜੇ ਪਏ ਹੋਏ। ਜਦੋਂ ਵੀਡੀਓ ਦੇਖੀ, ਅਸੀਂ ਕਿਹਾ ਤਾਂ ਬਾਪੂ ਮੰਗਾ ਹੀ ਆ। ਬਾਪੂ ਜੀ ਦਾ ਉੱਥੋਂ ਸਾਡੇ ਭੁਪਿੰਦਰ ਹੁਣ ਟੀਮ ਦੇ ਮੈਂਬਰ ਵੀਰ, ਉਹਨਾਂ ਦੀ ਡਿਊਟੀ ਲੱਗੀ, ਉਹ ਫਿਰ ਬਾਪੂ ਜੀ ਨੂੰ ਇੱਥੇ ਲੈ ਕੇ ਆਏ ਸਾਡੇ ਕੋਲੇ।
ਕਿਤੇ ਮਿਲੇ ਨਹੀਂ ਹੈਗੇ।
ਤੇ ਬਾਪੂ ਜੀ ਦਾ ਇਲਾਜ ਹੋਇਆ। ਪੈਰ ਤੇ ਜ਼ਖਮ ਸੀ। ਕਿਹੜੇ ਪੈਰ ਤੇ ਜ਼ਖਮ ਸੀ ਬਾਪੂ?
ਹਾਂ, ਇਹ ਪੈਰ ਤੇ।
ਪੈਰ ਦੀ ਉਂਗਲ ਇੱਕ ਖਾ ਕੇ ਕੀੜੇ ਖਤਮ ਕਰਕੇ ਕੀੜੇ। ਫਿਰ ਬਾਪੂ ਜੀ ਦਾ ਟ੍ਰੀਟਮੈਂਟ ਸ਼ੁਰੂ ਹੋਇਆ। ਇਸ ਵਾਰ ਬਾਪੂ ਜੀ ਬਹੁਤ ਠੀਕ ਹੋ ਗਏ, ਪਹਿਲਾਂ ਨਹੀਂ ਸੀ ਇੰਨਾ ਠੀਕ ਹੋਏ ਸੀ ਜਦੋਂ ਪਿਛਲੀ ਵਾਰ। ਉਦੋਂ ਸਾਡੇ ਕੋਲ ਡਾਕਟਰ ਵੀ ਇੰਨੇ ਜ਼ਿਆਦਾ ਵਧੀਆ ਨਹੀਂ ਸ਼ੁਰੂ 'ਚ ਦੋ ਹਜ਼ਾਰ ਸਤਾਰਾਂ 'ਚ। ਤੇ ਫਿਰ ਹੁਣ ਬਾਪੂ ਜੀ ਬਿਲਕੁਲ ਠੀਕ ਨੇ। ਬਾਪੂ ਜੀ ਆਪਣਾ ਐਡਰੈਸ ਦੱਸ ਰਹੇ ਨੇ, ਪਲੀਜ਼ ਸੁਣਿਓ ਪੂਰਾ ਐਡਰੈਸ ਕੀ ਦੱਸਿਆ ਬਾਪੂ ਨੇ, ਕਿਹੜੇ ਕਿਹੜੇ ਨਾਮ ਦੱਸਿਆ, ਕਿਹੜੇ ਕਿਹੜੇ ਪਿੰਡ ਆ। ਤੇ ਜੇ ਕੋਈ ਪਹਿਚਾਣਦਾ, ਜੇ ਕੋਈ ਜਾਣਦਾ, ਸੰਪਰਕ ਕਰ ਲਓ, ਸਾਡੇ ਨੰਬਰ ਦਿੱਤੇ ਹੋਏ ਆ ਹੇਠਾਂ। ਬਾਪੂ ਆਪਦੇ ਘਰੇ ਜਾਣਾ ਚਾਹੁੰਦਾ, ਆਪਣੇ ਭਰਾਵਾਂ ਕੋਲੇ, ਸੁਖਮਿੰਦਰ ਕੋਲੇ। ਇੱਕ ਦਾ ਨਾਂ ਸੁਖਮਿੰਦਰ ਆ, ਦੂਜੇ ਦਾ ਨਾਂ ਹਰਵਿੰਦਰ, ਕੁਲਵਿੰਦਰ ਸਿੰਘ।
ਹਾਂਜੀ, ਕੁਲਵਿੰਦਰ ਸਿੰਘ ਜੀ, ਕੁਲਵਿੰਦਰ ਸਿੰਘ,
ਫੌਜੀ ਕਿਹੜਾ ਦੋਨਾਂ ਚੋਂ?
ਉਹੀ ਕੁਲਵਿੰਦਰ ਸਿੰਘ ਹੈ।
ਕੁਲਵਿੰਦਰ ਸਿੰਘ ਫੌਜੀ ਆ, ਉਹਦੇ ਦੋ ਜਵਾਕ ਆ। ਇੱਕ ਦਾ ਨਾਂ ਮਨਦੀਪ ਆ, ਮੁੰਡੇ ਦਾ ਨਾਂ, ਕੁੜੀ ਦਾ ਨਾਂ ਕੀ ਆ?
ਮਨਦੀਪ, ਪਿੰਕੀ ਜੀ।
ਪਿੰਕੀ ਆ ਕੁੜੀ ਦਾ ਨਾਂ। ਤੇ ਸੁਖਵਿੰਦਰ ਦੇ ਜਵਾਕ ਕਿੰਨੇ ਆ?
ਬਸ ਦੋ ਇੱਕੋ ਜਿਹੇ ਹੀ ਹੈ ਜੀ।
ਇੱਕੋ ਦੇ ਹੀ ਹੋਇਆ ਜਵਾਕ, ਠੀਕ ਆ। ਤੇ ਬਾਪੂ ਮੰਗਾ ਸਿੰਘ ਕਹਿੰਦਾ ਮੈਂ ਸ਼ਾਦੀ ਨਹੀਂ ਸੀ ਕਰਵਾਈ, ਤੇ ਬਸ।
ਤੁਸੀਂ ਭੇਜਣ ਬਾਰੇ ਗੱਲ ਭੇਜਣ ਬਾਰੇ
ਤੁਹਾਡੇ ਪਿਤਾ ਜੀ ਦਾ ਨਾਂ ਕੀ ਦੱਸਿਆ ਸੀ? ਹਾਂ, ਭੇਜਣ ਬਾਰੇ ਕਹਿ ਤਾ ਬਾਪੂ ਜੀ ਨੂੰ ਭੇਜਣਾ ਵਾ ਜੀ।
ਕਿੱਦਣ ਕਿੱਦਣ ਲੈ ਕੇ ਜਾਣਾ ਜੀ?
ਬਸ ਥੋੜ੍ਹੇ ਕੁ ਦਿਨਾਂ ਦੇ ਵਿੱਚ ਜੀ, ਤੁਸੀਂ ਕਰਿਓ ਕਿਰਪਾ, ਬਾਪੂ ਜੀ ਜਾਣਾ ਚਾਹੁੰਦੇ ਆ ਘਰੇ। ਤੇਰੇ ਨਾਨਕੇ ਕਿਹੜੇ ਪਿੰਡ ਆ ਤੇਰੇ ਨਾਨਕੇ?
ਬੰਸੇ ਆ ਜੀ, ਕਰਨਾਲ ਦੇ ਕੋਲ।
ਬੰਸੇ ਪਿੰਡ?
ਹਾਂ ਜੀ।
ਅੱਛਾ ਬਾਪੂ, ਕਿੰਨਾ ਪੜ੍ਹੇ ਹੋ ਤੁਸੀਂ? ਬਾਪੂ ਬਹਿ ਮੰਜੇ ਤੇ ਕਿਸੇ ਬਾਪੂ।
ਅੱਠ ਦਸ ਪੜ੍ਹੇ ਜੀ।
ਦਸ ਪੜ੍ਹੇ ਹੋ। ਕਿਹੜੇ ਸਕੂਲ ਪੜ੍ਹੇ ਹੋ?
Government high school ਪਟਿਆਲੇ ਜੀ।
ਕਿੱਥੇ? ਪਟਿਆਲੇ ਖਾਸ ਸ਼ਹਿਰ 'ਚ ਹੀ?
ਹਾਂ ਜੀ।
ਤੇ ਇਹ ਖੇੜੀ ਡੀਲਵਾਲ ਪਿੰਡ ਪਟਿਆਲੇ ਦੇ ਨੇੜੇ ਹੀ ਪੈਂਦਾ?
ਨੇੜੇ ਹੀ ਹੈ ਜੀ।
ਨੇੜੇ ਹੀ ਪੈਂਦਾ ਖੇੜੀ ਡੀਲਵਾਲ।
ਹਾਂ
ਠੀਕ ਹੈ ਬਾਪੂ। ਯਾਨੀ ਕਿ ਜੇ ਤੇਰੇ ਘਰੇ ਗੱਲ ਕਰ, ਤੇਰੇ ਪਿੰਡ ਦੇ ਸਰਪੰਚ ਦਾ ਕੀ ਨਾਮ ਆ?
ਠੀਕ।
ਜਦੋਂ ਤੂੰ ਆਇਆ ਸੀ ਉਦੋਂ ਕੌਣ ਸੀ ਸਰਪੰਚ, ਪੁਰਾਣਾ ਸਰਪੰਚ?
ਉਹਨਾਂ ਦਾ ਨਾਂ ਜੀ ਗੁਰਬਚਨ ਸਿੰਘ ਹੀ ਹੈ ਜੀ।
ਗੁਰਬਚਨ ਸਿੰਘ ਸਰਪੰਚ ਸੀ ਉਦੋਂ?
ਹਾਂ ਹਾਂ ਜੀ।
ਤੇ ਗੁਰਬਚਨ ਦੇ ਮੁੰਡੇ ਦਾ ਕੀ ਨਾਮ ਆ? ਗੁਰਬਚਨ ਬਾਬੇ ਦੇ
ਮੁੰਡਾ ਦੇ ਨਾਂ ਜੀ ਘੋਨਾ, ਘੋਨਾ ਕਹੀ ਜਾਂਦੇ ਉਹਨੂੰ।
ਸਰਪੰਚ ਦਾ ਮੁੰਡਾ ਭਾਈ ਕੋਨਾ ਜੀਤ।
ਹਾਂ, ਜੀਤ। ਹੂੰ।
ਅੱਛਾ ਬਾਪੂ, ਤੁਸੀਂ ਖੇਤੀਬਾੜੀ ਕਰਦੇ ਸੀ, ਕੀ ਕਰਦੇ ਸੀ ਤੁਸੀਂ?
ਖੇਤੀਬਾੜੀ, ਥੋੜ੍ਹੀ ਜਿਹੀ ਜ਼ਮੀਨ ਆ, ਲੋਕਾਂ ਨੇ ਦੱਬ ਲਈ।
ਲੋਕਾਂ ਨੇ ਦੱਬ ਲਈ ਜ਼ਮੀਨ।
ਹਾਂ।
ਤੇ ਤੁਸੀਂ ਬਾਪੂ ਜੀ ਕੀ ਕੰਮ ਕਰਦੇ ਹੁੰਦੇ ਸੀ?
ਖੇਤੀਬਾੜੀ ਦਾ ਜੀ।
ਖੇਤੀ ਹੀ ਕਰਦੇ। ਦੂਜਾ ਭਰਾ ਕੀ ਕਰਦਾ ਸੁਖਵਿੰਦਰ?
ਖੇਤੀ ਦਾ ਕੰਮ ਹੀ, ਉਹਦਾ ਫੌਜੀ ਸੀਗਾ ਇੱਕ।
ਇੱਕ ਫੌਜ ਚੋਂ ਰਿਟਾਇਰ ਹੋਇਆ ਹੈ।
ਹਾਂ।
ਕੋਈ ਨਾ ਬਾਪੂ, ਭੇਜ ਦਿੰਦੇ ਹਾਂ। Waheguru ਜੀ ਕਾ ਖਾਲਸਾ, waheguru.